ਇੱਕ ਵੀਰੇ ਜ਼ਰੂਰੀ ਗੱਲ ਆ, ਅਮ ਵੇਖ ਲਿਓ ਜੇ, ਜਿਹੜਾ ਆਪਣੇ ਸੱਜਰ ਸੂਏ ਪਸ਼ੂ ਵਾਸਤੇ ਆ, ਇਹ ਬਹੁਤ ਅਹ, ਸਾਰੇ ਪਸ਼ੂਆਂ 'ਚ ਆ ਜਾਂਦੀ ਇਹ ਚੀਜ਼, ਠੀਕ ਹੈ। ਕਈ ਵੀਰ ਕਾਲ ਵੀ ਕਰਦੇ, ਸਾਡੇ ਆਹ ਗੱਲ ਬਣ ਗਈ, ਸੱਜਰ ਸੂਆ ਪਸ਼ੂ ਸੀਗਾ, ਥਣ ਘਟ ਗਿਆ, ਵੀ ਪਾਸਾ ਚੜ ਗਿਆ। ਉਹਦੇ ਵਾਸਤੇ ਥੋੜਾ ਨਿੱਕੀ ਜਿਹੀ ਚੀਜ਼ ਹੈ ਯਾਰ, ਸੌ ਰੁਪਈਆ ਲੱਗਣਾ ਤੁਹਾਡਾ ਸਾਰਾ। ਸੌ ਰੁਪਈਏ ਦੇ ਸ- ਹੱਲ ਸਮਾਨ ਨਾਲ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਸਕਦਾ। ਠੀਕਰੀ ਨਸਾਦਰ ਲੈ ਲੈਣਾ ਦੋ ਸੌ ਗ੍ਰਾਮ, ਠੀਕ ਹੈ ਜੀ। ਇਹਦੀਆਂ ਚਾਰ ਖੁਰਾਕਾਂ ਬਣਾ ਲੈਣੀਆਂ। ਆਪਣਾ ਲਿਆਂਦਾ ਵਿਆਹ ਪਹਿਲਾਂ ਆਪਾਂ ਕੁੱਟੀ ਬੈਠੇ ਆ, ਠੀਕ ਹੈ ਜੀ। ਪੰਜਾਹ ਪੰਜਾਹ ਗ੍ਰਾਮ ਦੀ ਡੋਜ਼ ਬਣਾ ਕੇ ਜੀ, ਇਹ ਪੰਜਾਹ ਗ੍ਰਾਮ ਸੁਬਾਹ, ਪੰਜਾਹ ਗ੍ਰਾਮ ਸ਼ਾਮ ਨੂੰ। ਜਿਹੜਾ ਸੂਣ ਤੋਂ ਪਹਿਲਾਂ ਦੇ ਦੋਗੇ, ਤੁਹਾਡੇ ਬਾਅਦ 'ਚ ਨਹੀਂ ਹੁੰਦਾ ਗਾ, ਕਿਉਂਕਿ ਪਸ਼ੂ ਦੇ ਭਲੂਣ ਪੱਕ ਜਾਂਦੀ ਹੈ। ਭਲੂਣ ਪੱਕਣ ਨਾਲ ਪਸ਼ੂ ਦਾ ਲੇਵਾ ਖਰਾਬ, ਅਡਰ ਖਰਾਬ ਹੋ ਜਾਂਦਾ। ਪੰਜਾਹ ਗ੍ਰਾਮ ਸ਼ਾਮ ਨੂੰ ਦੇ ਦਿਓ, ਪੰਜਾਹ ਗ੍ਰਾਮ ਸੁਬਾਹ ਦੇ ਦਿਓ, ਤਿੰਨ ਚਾਰ ਦਿਨ ਦੇ ਦਿਓ, ਠੀਕ ਹੈ ਜੀ। ਪੰਜਾਹ ਗ੍ਰਾਮ ਦੀ ਡੋਜ਼ ਦੇਣੀ ਹੈ ਇਹ, ਤੇ ਦੋ ਸੌ ਗ੍ਰਾਮ ਬਹੁਤਾ ਹੋਊਗਾ ਇੱਕ ਪਸ਼ੂ ਵਾਸਤੇ। ਸੂਣ ਤੋਂ ਪਹਿਲਾਂ ਵੀ ਦੇ ਦਿਆ ਕਰੋ, ਬਾਅਦ ਚ ਹੀ ਬੁਲਾ ਦੇ ਦਿਆ ਕਰੋ। ਕਦੇ ਸੌ ਗ੍ਰਾਮ ਦੇ ਵੱਧ ਹੀ ਦੇ ਦੋ, ਕੋਈ ਚੱਕਰ ਨਹੀਂ ਇਹਦਾ। ਜ਼ਿਆਦਾ ਵੀ ਖਰਾਬ ਕਰੂਗਾ ਪਸ਼ੂ ਨੂੰ ਇਹ, ਜ਼ਿਆਦਾ ਨਾ ਦਿਓ ਜੀ। ਤੇ ਸਤਿ ਸ਼੍ਰੀ ਅਕਾਲ ਜੀ।